ਮੇਰੇ ਕੋਲ ਯੋਗ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਔਰ ਗੁਰੂ ਰਾਮਦਾਸ ਮਹਾਰਾਜ ਦੀ ਸੰਗਤ ਦਾ ਮੈਂ ਧੰਨਵਾਦ ਕਰ ਸਕਾਂ। ਅੱਜ ਮੇਰੇ ਲਈ ਇਹ ਕੋਈ ਜਿੱਤ ਦੀ ਯਾਤਰਾ ਨਹੀਂ ਹੈ ਜੀ, ਇਹ ਉਹ ਸਾਰੇ ਸਨੇਹੀ ਸੰਬੰਧੀਆਂ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ। ਇਸ ਨਿਮਾਣੇ ਨਾਚੀਜ਼ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਹੈ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੈ। ਇਸ ਲਈ ਅੱਜ ਉਹ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਨਾਸ਼ਾਹ ਸਰਕਾਰ, ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ, ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ, ਜਿਵੇਂ ਆਰਟੀਆਈ ਐਕਟਿਵਿਸਟ ਤੇ ਪਰਚੇ ਹੋ ਰਹੇ ਆ, ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ, ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ, ਉਹ ਦਬਦਾ ਜਾ ਰਿਹਾ। ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ, ਤੁਸੀਂ 10 ਪਰਚੇ ਕਰੋ, ਮਗਰ ਇਹ ਆਵਾਜ਼ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਐਂਡ ਆਰਡਰ ਦਾ ਸੋਚੋ, ਪੰਜਾਬ ਦੇ ਨੌਜਵਾਨਾਂ ਦਾ ਸੋਚੋ, ਪੰਜਾਬ ਦੇ ਕਿਸਾਨੀ ਦਾ ਸੋਚੋ, ਪੰਜਾਬ ਦੇ ਮਜ਼ਦੂਰ ਦਾ ਸੋਚੋ, ਪੰਜਾਬ ਦੇ ਵਪਾਰੀ ਦਾ ਸੋਚੋ। ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ, ਮੁਲਕਾਂ 'ਚ ਜਾ ਰਿਹਾ। ਕਿਉਂ? ਕਿਉਂਕਿ ਲਾਅ ਐਂਡ ਆਰਡਰ ਗਵਰਨਮੈਂਟ the total failure. 5 lakh crore ਦੇ ਅਸੀਂ ਕਰਜ਼ਾਈ ਹੋ ਗਏ ਹਾਂ, ਡਿਵੈਲਪਮੈਂਟ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲਿੰਕ ਰੋਡਾਂ ਦੀਆਂ ਨਵੀਆਂ ਬਣਨੀਆਂ ਬੰਦ। ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ 'ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ, ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਭਾਈ ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਝੱਲਦੀ, ਜਿਨ੍ਹਾਂ ਨੇ ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ, ਉਹ ਪੰਜਾਬ ਨੂੰ ਨਾ ਸਮਝ ਸਕਦੇ ਆ, ਨਾ ਉਹ ਪੰਜਾਬ ਸਮਝਣ, ਨਾ ਪੰਜਾਬੀ ਸਮਝਣ, ਨਾ ਪੰਜਾਬੀਅਤ ਨੂੰ ਸਮਝਣ। ਪੰਜਾਬ ਆਪ ਦੇ ਫੈਸਲੇ ਆਪ ਕਰੂਗਾ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ।
ਭਾਜੀ, ਸਾਰੀਆਂ ਪਾਰਟੀਆਂ ਚੋਂ ਕੱਲਾ ਬਿਕਰਮ ਸਿੰਘ ਮਜੀਠੀਆ ਹੀ ਕਿਉਂ ਨਿਸ਼ਾਨੇ ਤੇ?
ਤੁਹਾਡੇ ਪਿਤਾ ਜੀ ਕਹਿੰਦੇ ਸੀਗੇ ਕਿ
ਹਾਂਜੀ,
ਸਾਰੀਆਂ ਪਾਰਟੀਆਂ ਚੋਂ ਵਿਰੋਧੀ ਪਾਰਟੀ ਕੱਲਾ ਬਿਕਰਮ ਸਿੰਘ ਮਜੀਠੀਆ ਦਾ ਫੋਬੀਆ ਕਿਉਂ ਹੈ ਇਹਨਾਂ ਨਾਲ?
ਕਿਉਂਕਿ ਮਜੀਠੀਆ ਰਾਤ ਦੇ ਹਨੇਰੇ 'ਚ ਸਮਝੌਤਾ ਨਹੀਂ ਕਰਦਾ। ਮਜੀਠੀਏ ਨੇ ਨਾ ਡਰਨਾ, ਨਾ ਝੁਕਣਾ, ਨਾ ਦਬਣਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ ਇਹਨਾਂ ਦਾ ਜ਼ੀਰੋ ਕੰਪਰੋਮਾਈਜ਼ ਔਰ ਜ਼ੀਰੋ ਟੋਲਰੈਂਸ, ਜੋ ਸਹੀ ਹੈ ਉਹ ਗੱਲ ਕਰੂੰਗਾ। ਪਰਸਨਲ ਜ਼ੀਰੋ, ਮੇਰਾ ਕੋਈ ਪਰਸਨਲ ਹੇਟ ਨਹੀਂ।
ਤੁਹਾਡੇ ਪਿਤਾ ਜੀ ਨੇ ਇੱਕ ਬਹੁਤ ਜਿਹੜੀ ਗੱਲ ਕਹੀ ਹੈ, ਉਹ ਸਾਰਿਆਂ ਨੂੰ ਸੱਸੋਪੰਜ ਦੇ ਵਿੱਚ, ਉਹ ਕਹਿੰਦੇ ਕਿ ਜੇ ਬਿਕਰਮ ਮਜੀਠੀਆ ਜੇਲ੍ਹ 'ਚ ਨਾ ਜਾਂਦੇ ਤਾਂ ਸਰਕਾਰ ਉਹਨਾਂ ਦਾ ਕੋਈ ਵੱਡਾ ਨੁਕਸਾਨ ਕਰ ਸਕਦੀ ਸੀਗੀ। ਤੁਸੀਂ ਵੀ ਅੱਜ ਗੋਲੀ ਮਾਰਨ ਦਾ ਜ਼ਿਕਰ ਕੀਤਾ, ਕਿਵੇਂ ਦੇਖ ਰਹੇ ਹੋ?
ਉਹ ਉਹਨਾਂ ਨੇ ਗੁਰੂ ਦੇ ਭਾਣੇ 'ਚ ਰਹਿ ਕੇ ਗੱਲ ਕਹੀ ਸੀ ਜੀ ਇਹ।
ਇੱਕ ਪਿਤਾ ਨੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਹੈ।
ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਕਿ ਅੱਜ ਮੈਂ ਜੇਲ੍ਹ ਤੋਂ ਜਿਉਂਦਾ ਆ ਗਿਆ ਨਾ, ਇਹ ਵੀ ਗੁਰੂ ਰਾਮਦਾਸ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਔਰ ਲੋਕਾਂ ਦੀ ਅਰਦਾਸ ਬੇਨਤੀ ਸਦਕਾ ਹੀ ਸਮਝੋ। ਜਿਸ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਟਰੀਟ ਕੀਤਾ ਗਿਆ, ਜਿਸ ਤਰੀਕੇ ਨਾਲ ਮੇਰੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਤਾਂ ਇੱਕ ਆਨਰੇਬਲ ਸੀਜੇਐਮ ਸਾਹਿਬ ਨੇ ਜਿਹੜੀ ਜੇਲ੍ਹ ਦੀ ਇਨਸਪੈਕਸ਼ਨ 'ਚ ਆਈ ਸੀ, ਉਹਨਾਂ ਨੇ ਕੋਰਟ 'ਚ ਦਾਖਲ ਕਰਤੀ ਹੈ, ਟ੍ਰਾਇਲ ਕੋਰਟ 'ਚ ਰਿਪੋਰਟ। ਮੈਨੂੰ ਨਾ ਤਾਂ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ, ਨਾ ਜਿਹੜੀਆਂ ਮੁਲਾਕਾਤਾਂ ਹਰੇਕ ਉੱਥੇ ਕੈਦੀ ਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ, ਫੰਡਾਮੈਂਟਲ ਰਾਈਟਸ, ਕਿ ਉਹ ਆਪਦੇ ਵਕੀਲ ਨੂੰ ਮਿਲ ਸਕਦਾ, ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ। ਫਿਰ ਆਪਦੇ ਰਿਸ਼ਤੇਦਾਰਾਂ ਨੂੰ 7, 7.5 ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ, ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ। ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ, ਦੋ ਵਾਰੀ ਭੈਣ ਜੀ ਮਿਲ ਕੇ ਗਏ। ਜਦੋਂ ਇਹ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦੇ ਹੋ, ਜਿੱਦਣ ਬਾਬਾ ਜੀ ਮਿਲਣ ਆਏ, ਬਾਬਾ ਜੀ ਨੂੰ 1.5 ਮਹੀਨਾ ਪਰਮਿਸ਼ਨ ਨਹੀਂ ਦਿੱਤੀ।
ਕਿਉਂਕਿ ਲੈਪਸ ਹੋਇਆ ਜੀ ਉਹ
ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂੰਗਾ, ਫਿਰ 1 ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ। ਔਰ ਜਦੋਂ ਦੂਜੀ ਵਾਰੀ ਆਏ, ਜਿਸ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਉਹਦੀ ਉਸ ਆਡੀਓ ਦੀ ਲਾਈ ਹੈ, ਜਦੋਂ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ, ਮਗਰ ਜਿੱਥੇ ਦਾਖਲ ਹੋਣੇ ਉੱਥੇ ਨਹੀਂ, ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ। ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ ਨੂੰ, ਕਿਉਂਕਿ ਜੇਲ੍ਹ ਬ੍ਰੇਕ ਤੋਂ ਬਾਅਦ, ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਡਿਉਢੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ੍ਹ ਤੇ, ਮਗਰ ਉਸ ਦਿਨ ਸਿਲੈਕਟਿਵ ਪ੍ਰੈਸ ਨੂੰ ਜੇਲ੍ਹ ਤੇ ਡਿਉਢੀ ਤੱਕ ਲੈ ਕੇ ਆਏ ਤੇ ਸਵਾਲ ਵੀ ਉਸੇ ਐਸਐਸਪੀ ਨੇ ਦਿੱਤੇ। ਔਰ ਬਾਅਦ 'ਚ ਭਗਵੰਤ ਮਾਨ ਦੀ ਟਵੀਟ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ, ਸੋਚ ਮਹਾਂਪੁਰਸ਼ਾਂ ਪ੍ਰਤੀ ਕੀ ਹੈ। ਸਵਾਲ ਤਾਂ ਪੁੱਛੇ ਗਏ ਸੀ ਮੈਨੂੰ ਠੋਕਣ ਵਾਸਤੇ, ਮਗਰ ਫੇਰ ਉਹੀ ਗੱਲ ਨਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਤੇ ਜਵਾਬ ਆ ਗਿਆ ਹੋਰ, ਫੇਰ ਇਹਨਾਂ ਨੂੰ ਥਾਂ ਨਹੀਂ ਲੱਭੀ। ਪਰਚਾ ਮੇਰੇ ਤੇ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ, ਤੇ 6 ਮਹੀਨੇ ਮੁੱਖ ਮੰਤਰੀ ਕੀ ਕਹਿੰਦਾ ਰਿਹਾ? ਡਰੱਗ ਦਾ ਦਿੱਤਾ।
ਤੁਸੀਂ ਡੀਫੇਮ ਕਰੋਗੇ ਜੀ?
ਭਾਈ
ਕੇਸ ਕਰੋਗੇ ਡੀਫੇਮ ਦਾ ਦੁਬਾਰਾ ਤੋਂ? ਉਹਨਾਂ ਨੇ ਇਹ ਬਿਆਨ ਦਿੱਤਾ ਹੈ, ਕੇਜਰੀਵਾਲ ਨੇ ਵੀ ਦਿੱਤਾ ਹੈ ਜੀ।
ਉਹ ਬੰਦਿਆਂ ਤੇ ਉਹ ਕੇਜਰੀਵਾਲ ਨੇ ਨਹੀਂ ਦਿੱਤਾ। ਮੈਂ ਵੇਖਦਾ ਬਾਊ ਬੜਾ ਚਾਤਰ ਹੈ, ਬਾਊ ਨੇ ਤਾਂ ਮਾਫੀ ਮੰਗੀ ਐਡੀ। ਬਾਊ ਕਹਿੰਦਾ ਜਿਹੜੇ ਉਹ ਨੇ ਨੌ ਤਾਂ ਆਪ ਲੈਂਦਾ ਨਹੀਂ, ਨੌ ਤੁਹਾਡੇ ਤੋਂ ਦਵਾ ਲੈਂਦਾ। ਇਸ ਲਈ ਬਾਊ ਤਾਂ ਸਮਝਦਾ। ਔਰ ਮੈਂ ਇਹਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਐਡਾ ਅਨਪੜ੍ਹ, ਤੈਨੂੰ ਡੀਏ ਦੇ ਕੇਸ ਦਾ ਤੇ ਡਰੱਗ ਦੇ ਕੇਸ ਦਾ ਫਰਕ ਨਹੀਂ ਪਤਾ ਲੱਗਣ ਡਿਆ। ਮਗਰ ਇਹ ਕੇਸ ਸਿਰਫ ਇਸ ਲਈ ਪਾਏ ਜਾ ਰਹੇ ਆ ਕਿ ਸਾਡੇ ਆਪੋਜੀਸ਼ਨ ਦੇ ਮੈਂਬਰ ਲੋਕਾਂ ਦੀ ਆਵਾਜ਼ ਨਾ ਚੁੱਕਣ, ਸਭ ਕਹਿਣ ਬੱਲੇ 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 ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜਾ ਲਾਅ ਐਂਡ ਆਰਡਰ ਪੰਜਾਬ 'ਚ ਏਡਾ ਵਧੀਆ ਹੋ ਜਾ ਕਿਤੇ ਨਹੀਂ ਹੈ। ਕੋਈ ਇਹ ਨਾ ਕਿ ਸਾਰੇ ਕਹਿਣ ਆਲ is well, ਇਹ ਨਾ ਕਹਿਣ all is in the well.
ਤੇ ਤਾਂ
ਇਸ ਲਈ
ਮਜੀਠੀਆ ਸਾਹਿਬ, ਇੱਕ ਜਿਹੜਾ
ਅਦਾਲਤਾਂ ਪਰਦਿਆਂ ਨਾਲ ਪਹਿਲੀ ਵਾਰੀ ਇਤਿਹਾਸ 'ਚ ਢੱਕੀਆਂ ਗਈਆਂ ਨੇ ਜੀ।
ਹਾਂਜੀ,
ਅਦਾਲਤਾਂ ਪਹਿਲੀ ਵਾਰੀ ਇਤਿਹਾਸ 'ਚ ਪਰਦਿਆਂ ਨਾਲ ਢੱਕੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਡਰ ਕੀ ਸੀਗਾ?
ਤੁਹਾਡੀ ਪੇਸ਼ੀ ਵੇਲੇ ਕੋਸ਼ਿਸ਼ ਕੀਤੀ ਹੈ।
ਜਦੋਂ ਮੈਨੂੰ ਪੇਸ਼ ਕਰਦੇ ਸੀ ਨਾ ਜੀ, ਮੈਨੂੰ ਇੱਕ ਨੋਵਾ ਗੱਡੀ 'ਚ ਬਿਠਾਉਂਦੇ ਸੀ ਪਹਿਲਾਂ, ਉਹਦੇ ਸ਼ੀਸ਼ੇ ਸੀ ਕਾਲੇ ਕਾਲੇ, ਸ਼ੀਸ਼ੇ ਤੋਂ ਬਾਅਦ ਉੱਤੇ ਉਹ ਕਰਟਨ ਯਾਨੀ ਖਿੱਚ ਕੇ ਉੱਤੇ ਕਰ ਦਿੰਦੇ, ਉਹ ਉੱਤੇ ਕਰਦੇ ਸੀ। ਫਿਰ ਬੰਦੇ ਸੀ ਇੱਕ ਕਾਲਾ ਕੱਪੜਾ ਸਾਹਮਣੇ ਸਾਈਡਾਂ ਤੇ ਤੇ ਪਿੱਛੇ, ਤੇ ਫਿਰ ਬਾਹਰੋਂ ਐ ਵੇਖਦੇ ਸੀ ਕਿ ਮਜੀਠੀਆ ਦਿਸਦਾ ਕਿ ਨਹੀਂ ਦਿਸਦਾ।
ਕਾਰਨ ਕੀ ਸੀਗਾ? ਮੁੱਛਾਂ ਨੂੰ ਉਤਾਰ ਦੇਣਾ, ਮੁੱਛਾਂ ਨੂੰ ਉਤਾਰ ਦੇਣਾ।
ਮੈਨੂੰ ਲੱਗਦਾ ਕਾਰਨ ਉਹੀ ਬਣਿਆ, ਕਿਉਂਕਿ ਜਦ ਮੈਨੂੰ
ਇੰਨਾ ਖੋਫ ਕਿਉਂ ਮਜੀਠੀਆ ਸਾਹਿਬ,
ਇੱਕ ਮਿੰਟ।
ਫੜਿਆ ਤਾਂ ਮੈਨੂੰ ਤਾਂ ਸੀ ਕਿ ਮਜੀਠੀਏ ਨੂੰ ਨੁਮਾਇਸ਼ ਕਰਨੀ ਹੈ, ਤੇ ਮੈਨੂੰ ਲੱਗਦਾ ਜੋ ਮੈਂ ਇੱਥੇ ਕਰ ਗਿਆ ਮਜੀਠੀਏ ਤੇ ਦਾਅ ਪੈ ਗਿਆ ਪੁੱਠਾ।
ਇੰਨਾ ਖੋਫ?
ਫਿਰ ਲੁਕਾਉਂਦੇ ਫਿਰਦੇ ਸੀ, ਫਿਰ ਆਏ ਉੱਥੇ ਕੋਰਟ ਜਾ ਕੇ ਕਹਿੰਦੇ ਆ ਕਿ ਇਹਨੂੰ ਖਤਰਾ ਇੰਨਾ ਕਿ ਕੋਈ ਪ੍ਰੈਸ ਨਹੀਂ ਆ ਸਕਦੀ। ਜਦੋਂ ਮੈਨੂੰ ਪੇਸ਼ ਕਰਦੇ ਸੀ ਘੱਟੋ ਘੱਟ 5 ਜ਼ਿਲ੍ਹਿਆਂ ਦੀ ਪੁਲਿਸ ਲੱਗਦੀ ਸੀ ਕਿ ਇਹਦੀ ਫੋਟੋ ਨਾ ਕੋਈ ਪ੍ਰੈਸ ਵਾਲਾ ਖਿੱਚ ਲਵੇ। ਤੇ ਜੇ ਮੈਨੂੰ ਖਤਰਾ ਸੀ ਫਿਰ ਮੇਰੇ ਨਾਲ ਉਹ ਬੰਦੇ ਕਿਉਂ ਪਾਏ ਦੋ?
ਐਡੇ ਖੁੰਕਾਰ ਬੰਦੇ ਪਾਏ ਤੇ ਮੁੜ ਕੇ ਉਹਨਾਂ ਨੂੰ ਕੱਢਤਾ। ਔਰ ਮੈਂ ਫੇਰ ਕਹਿਣਾ, ਸਿੱਧੂ ਮੂਸੇ ਵਾਲੇ ਵਰਗਾ ਐਨਕਾਊਂਟਰ ਮੇਰਾ ਹੋਊਗਾ ਤੇ ਉਹਦੇ ਲਈ ਜ਼ਿੰਮੇਵਾਰ ਸਿਰਫ ਭਗਵੰਤ ਮਾਨ ਤੇ ਆ ਡੀਜੀਪੀ, ਟੈਂਪਰੇਰੀ ਡੀਜੀਪੀ ਗੌਰਵ ਯਾਦਵ ਹੋਊਗਾ। ਇਹਨਾਂ ਨੇ ਆਪਣੇ ਪੁਲਿਸ ਅਫਸਰਾਂ ਤੋਂ, ਜਿਹੜੇ ਇਹਨਾਂ ਦੇ ਮਤਹਿਤ ਹੈ, ਉਹਨਾਂ ਤੋਂ ਬਣਵਾਈ ਇੱਕ ਰਿਪੋਰਟ ਕਿ ਇਹਨੂੰ ਕੋਈ ਖਤਰਾ ਨਹੀਂ। ਮਾਰਚ ਅਪ੍ਰੈਲ ਮਹੀਨੇ 'ਚ ਜਦ ਦਿੱਤੀ, ਉਦੋਂ ਵੀ ਆਈਬੀ ਨੇ ਹਾਈ ਕੋਰਟ 'ਚ ਹਲਫਨਾਮਾ ਦਿੱਤਾ ਕਿ ਇਹਨੂੰ ਖਤਰਾ ਹੈ। ਔਰ ਹੁਣ ਫੇਰ ਆਈ, ਹੁਣ ਤਾਂ ਇਹਨਾਂ ਦੀਆਂ ਚਿੱਠੀਆਂ ਵਾਇਰਲ ਹੋ ਗਈਆਂ, ਮਗਰ ਇਹਨਾਂ ਨਾਲ ਦਿਲ ਦਾ ਜ਼ੋਰ ਲੱਗਿਆ ਕਿ ਇਹ ਜੇ ਪਰਚਿਆਂ ਤੋਂ ਚੁੱਪ ਨਹੀਂ ਕਰਦਾ ਤੇ ਭਾਵੇਂ ਇਹਦੇ ਗੋਲੀ ਮਰਵਾ ਲਓ। ਇਸ ਲਈ ਪੰਜਾਬ ਦੇ ਹਾਲਾਤ ਜਿਹੇ ਜਿਹੇ ਬਣੇ ਆ ਨਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਮਜੀਠੀਆ ਸਾਹਿਬ, ਮਜੀਠੀਆ ਗਾਰਲਿਕ, ਮਜੀਠੀਆ ਸਾਹਿਬ,
ਮਗਰ ਮਜੀਠੀਆ ਨਾ ਝੁਕਣ ਵਾਲਾ ਨਾ ਦੱਬਣ ਵਾਲਾ।
ਮਜੀਠੀਆ ਸਾਹਿਬ, ਗਾਰਲਿਕ ਬ੍ਰੈਡ ਦਾ ਕੀ ਚੱਕਰ ਹੈ? ਗਾਰਲਿਕ ਬ੍ਰੈਡ ਦਾ ਕੀ ਚੱਕਰ ਹੈ? ਗਾਰਲਿਕ ਬ੍ਰੈਡ ਦਾ ਕੀ ਚੱਕਰ ਹੈ? ਬੜੀ ਚਰਚਾ ਦਾ ਵਿਸ਼ਾ ਬਣੀ ਹੈ। ਗਾਰਲਿਕ ਬ੍ਰੈਡ ਬੜੀ ਚਰਚਾ ਦਾ ਵਿਸ਼ਾ ਬਣੀ ਹੈ ਜੀ।
ਤੁਸੀਂ ਇਹ ਵੇਖ ਲਓ ਕਿੰਨੇ ਲੀਡਰ ਜੇਲ੍ਹ 'ਚ ਗਏ ਆ ਤੇ ਕਿੰਨੇ ਬਾਹਰ ਆਏ ਆ। ਕੰਨਾ ਕਦੇ ਉਹਨਾਂ ਦੀ ਡਾਈਟ ਦਾ ਫਿਕਰ ਕੀਤਾ ਭਗਵੰਤ ਮਾਨ ਨੇ? ਕਹਿੰਦਾ ਜੀ ਉੱਥੇ ਤਾਂ ਤਰੀ ਵਾਲੇ ਬੈਂਗਣ ਮਿਲਦੇ ਆ। ਮਾਮਾ ਹੀਰ ਦਿਆ ਤੇ ਮਜੀਠੀਆ ਮੰਗਦਾ, ਕਹਿੰਦਾ ਗਾਰਲਿਕ ਬ੍ਰੈਡਾਂ, ਤੇ ਮੈਨੂੰ ਤਾਂ ਤਰੀ ਵਾਲੇ ਬੈਂਗਣਾਂ ਨਾਲ ਮੈਂ ਤਾਂ ਗੁਜ਼ਾਰਾ ਕਰ ਲਿਆ। ਹਾਂ, ਇਹਦੇ ਕਹਿਣ ਤੋਂ ਬਾਅਦ ਮੈਂ ਜਿੱਥੇ ਜਾਂਦਾ ਗਾਰਲਿਕ ਬ੍ਰੈਡ ਲੋਕ ਸਾਹਮਣੇ ਲਿਆਉਂਦੇ ਕਿ ਅਸੀਂ ਖਵਾਵਾਂਗੇ ਤੈਨੂੰ। ਆ ਹੁਣ ਵੀ ਮੈਨੂੰ ਖਵਾ ਕੇ ਆਏ ਆ। ਮਗਰ ਮੈਂ ਇਹਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਤਰੀ ਵਾਲੇ ਬੈਂਗਣਾਂ ਨਾਲ ਗੁਜ਼ਾਰਾ ਕਰ ਲਿਆ, ਤੈਨੂੰ ਜੇਲ੍ਹ ਦੇ ਅੰਦਰ ਪੈਗ ਕੌਣ ਲਵਾਊ ਇਹ ਦੱਸ, ਠੇਕਾ ਕੌਣ ਖਿਲਾਊ?
ਤੁਹਾਡੀ ਵਾਈਫ ਨੇ ਬੜਾ ਹੌਸਲਾ ਦਿਖਾਇਆ ਹੈ। ਸਰਕਾਰ ਨੇ ਸਿੱਧੀ ਟੱਕਰ ਲਈ ਹੈ। ਉੱਥੇ ਤੁਹਾਡੇ ਦਫ਼ਤਰ ਤੇ ਤਾਲੇ ਵੀ ਮਾਰ ਦਿੱਤੇ ਗਏ ਜਦੋਂ ਤੁਸੀਂ ਆਉਣਾ ਸੀਗਾ ਉੱਥੇ। ਕਿਵੇਂ ਦੇਖ ਰਹੇ ਹੋ ਆਪਣੇ ਵਾਈਫ ਨੇ ਜਿਹੜੀ ਭੂਮਿਕਾ ਤੁਹਾਡੇ ਵਾਈਫ ਨੇ ਨਿਭਾਈ ਹੈ?
ਦੇਖੋ, ਮੈਂ ਆਪਦੀ ਧਰਮ ਪਤਨੀ ਦਾ ਧੰਨਵਾਦ ਕਰ ਹੀ ਨਹੀਂ ਸਕਦਾ ਔਰ ਨਾ ਮੈਂ ਗੁਰੂ ਦੀ ਸੰਗਤ ਦਾ, ਮਜੀਠੇ ਦੀ ਸੰਗਤ ਦਾ ਕਰ ਸਕਦਾ, ਜਿਨ੍ਹਾਂ ਤੇ ਇਸ ਕਿਸਮ ਦਾ ਤਸ਼ੱਦਦ ਢਾਇਆ ਗਿਆ ਸਿਰਫ ਇਸ ਲਈ ਕਿ ਉਹ ਹੱਕ ਸੱਚ ਦੀ ਆਵਾਜ਼ 'ਚ ਮੇਰਾ ਸਾਥ ਦਿੰਦੇ ਆ, ਉਹ ਸੱਚਾਈ ਦਾ ਸਾਥ ਦਿੰਦੇ ਆ। ਨਾ ਮਜੀਠੇ ਵਾਲੇ ਪਹਿਲਾਂ ਝੁਕੇ, ਨਾ ਉਹ ਅੱਜ ਝੁਕਣਗੇ, ਨਾ ਗਾਂਹ ਝੁਕਣਗੇ। ਔਰ ਉੱਥੇ ਮੈਂ ਆਪਦੀ ਧਰਮ ਪਤਨੀ ਦਾ, ਜਿਹਨੇ ਕੇਵਲ ਬੱਚੇ ਨਹੀਂ ਸਾਂਭੇ, ਆਪਦਾ ਹਲਕਾ ਵੀ ਸਾਂਭਿਆ, ਮੇਰੇ ਕੇਸਾਂ ਦੀ ਜ਼ਿੰਮੇਵਾਰੀ ਵੀ ਸਾਂਭੀ ਔਰ ਉੱਥੇ ਸਿੱਟ ਨੇ ਵੀ ਉਹਦੇ ਸਵਾਲ ਜਵਾਬ ਕੀਤੇ, ਉਹਦਾ ਵੀ ਸਾਹਮਣਾ ਕੀਤਾ। ਇਸ ਲਈ ਉਹਦਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ? ਜਿਵੇਂ ਮੈਂ ਅੱਜ ਕਿਹਾ ਕਿ ਜਿੱਥੇ ਲੋਕਾਂ ਨੂੰ ਲਵ you ਹੈ, ਉੱਥੇ ਭਾਈ ਮੇਰੀ ਘਰ ਦੀ ਨੂੰ ਵੀ ਲਵ you ਹੈ, ਫਿਰ ਹੋਰ ਕੀ ਆ?
ਪੰਜਾਬ ਦੀ ਸਿਆਸੀ, ਪੰਜਾਬ ਦੀ ਸਿਆਸੀ, ਪੰਜਾਬ ਦੀ
ਮਜ਼ਾ ਆਏਗਾ।
ਅੰਦਰ ਗਿੱਲ ਕਹਿ ਰਹੇ ਹੁਣ ਮਜੀਠੇ 'ਚ ਮਜ਼ਾ ਆਏਗਾ ਜੀ, ਖਿਡਾਰੀ ਆ ਗਿਆ ਜੀ ਹੁਣ।
ਭਗਵੰਤ ਮਾਨ ਉਹਨਾਂ ਨੇ ਕਿਹਾ 27 ਚੋਂ ਲੜਨਗੇ ਜੀ ਮਜੀਠੇ ਤੋਂ।
ਕਹਿੰਦੇ ਮਜ਼ਾ ਨਹੀਂ ਆ ਰਿਹਾ, ਸਵਾਦ ਨਹੀਂ ਆ ਰਿਹਾ ਜੀ,
ਹੁਣ ਮਜ਼ਾ ਆਏਗਾ।
ਦਲਬੀਰ ਸਿੰਘ ਗਿੱਲ ਕਹਿ ਰਹੇ ਨੇ।
ਕੋਈ ਨਾ, ਚੰਗਾ ਸਵਾਲ ਪੁੱਛੋ। ਮਜੀਠੀਏ ਨੂੰ ਤਾਂ ਤਾਂ ਮਜ਼ਾ ਆਊਗਾ ਜੇ ਅੱਗੇ ਕਿਤੇ ਜੁਗਨੂ ਟਿਮਟਮਾਊਗਾ ਮੇਰੇ ਅੱਗੇ। ਇਹ ਮੈਨੂੰ ਕੀ ਆ ਜੀ, ਲੋਕਤੰਤਰ ਹੈ। ਪਹਿਲਾਂ ਵੀ ਬੜੇ ਲੜਦੇ ਆਏ ਆ, ਗਾਂਹ ਵੀ ਲੜਦੇ ਰਹਿਣਗੇ। ਪਹਿਲਾਂ ਕੇਜਰੀਵਾਲ ਸਾਹਿਬ ਨੇ ਜ਼ੋਰ ਲਾਇਆ ਤੇ ਭਗਵੰਤ ਮਾਨ ਨੇ ਵੀ ਜ਼ੋਰ ਲਾਇਆ, ਫੇਰ ਲਾ ਕੇ ਵੇਖ ਲੈਣ, ਫੈਸਲਾ ਗੁਰੂ ਦੀ ਸੰਗਤ ਕਰੂਗੀ।
ਪੰਜਾਬ ਦੀ
ਤੁਹਾਡਾ
ਇਸ ਲਈ ਸਭ ਦਾ ਸਵਾਗਤ ਹੈ, ਸਭ ਨੂੰ ਜੀ ਆਇਆਂ ਨੂੰ।
ਤੁਹਾਡਾ ਪਾਸਪੋਰਟ ਜ਼ਬਤ ਕਰਾਉਣ ਦੀ ਗੱਲ ਕਹੀ ਗਈ ਸੀਗੀ, ਇਹ ਵੀ ਸੁਣਨ ਚ ਆਇਆ ਕਿ ਤੁਹਾਡੇ ਵਰਕਰ, ਤੁਹਾਡੇ ਸਾਰੇ ਸਪੋਰਟਰ ਇਹ ਗੱਲ ਕਹਿ ਰਹੇ ਨੇ ਕਿ ਕੇਜਰੀਵਾਲ ਹੋਰਾਂ ਦੇ ਪਾਸਪੋਰਟ ਜਿਹੜੇ ਹੈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਜ਼ਬਤ ਕਰਾਏ ਜਾਣ, ਉਸ ਨੂੰ ਕਿਵੇਂ ਦੇਖ ਰਹੇ ਹੋ ਭਗਵੰਤ ਸਿੰਘ ਮਾਨ ਜੀ,
ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਮੈਂ ਤਾਂ ਅੱਜ ਵੀ ਕਹਿਣਾ ਆ, ਆਮ ਆਦਮੀ ਪਾਰਟੀ ਵਾਲਾ ਮੈਂ ਵੇਖ ਰਿਹਾ ਸੀ ਹਰਪਾਲ ਚੀਮਾ ਇੱਕ ਦਿਨ ਕਹਿ ਰਿਹਾ ਸੀ, ਅਮਨ ਅਰੋੜਾ ਤੇ ਹਰਪਾਲ ਚੀਮਾ, ਕਿ ਜੀ ਇਹ ਤਾਂ ਹਲੇ ਜ਼ਮਾਨਤ ਮਿਲੀ ਆ, ਇਹ ਜਿੱਤ ਦੀ ਖੁਸ਼ੀ ਕਿਉਂ ਮਨਾਉਂਦੇ ਆ?
ਆਮ ਆਦਮੀ ਪਾਰਟੀ ਦੇ?
ਮਾਮਾ ਹੀਰਦਿਆ, ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲੀ ਸੀ, ਉਸ ਦਿਨ ਕਾਹਦੀ ਖੁਸ਼ੀ ਮਨਾਉਂਦੇ ਸੀ ਤੁਸੀਂ? ਜਦ ਮੈਂ ਮੰਗਣ ਹੀ ਜ਼ਮਾਨਤ ਗਿਆ ਤੇ ਜ਼ਮਾਨਤ ਮਿਲਣੀ ਆ। ਜਿੱਦਣ ਮੈਂ ਕੋਰਟ 'ਚ ਬਰੀ ਹੋਣ ਜਾਊਂਗਾ, ਮੈਨੂੰ ਵਿਸ਼ਵਾਸ ਹੈ, ਕੋਰਟਾਂ 'ਚ ਵਿਸ਼ਵਾਸ ਹੈ ਕਿ ਉਸ ਦਿਨ ਗੁਰੂ ਦੀ ਕਿਰਪਾ ਨਾਲ ਮੇਰੇ ਨਾਲ ਇਨਸਾਫ ਹੋਊਗਾ, ਮੈਂ ਉੱਥੇ ਵੀ ਬਰੀ ਹੋਊਂਗਾ।
ਪੰਜਾਬ
ਔਰ ਮੈਂ ਅੱਜ ਕਹਿਣਾ ਚਾਹੁੰਦਾ ਜੀ ਅਮਨ ਅਰੋੜਾ ਸਾਹਿਬ ਨੂੰ ਔਰ ਕੇਜਰੀਵਾਲ ਨੂੰ ਕਿ ਜੇ ਉਹ ਬਾਬਾ ਜੀ ਦਾ, ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ, ਬਿਆਸ ਵਾਲਿਆਂ ਦਾ ਜਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਆ, ਜੋ ਸ਼ਬਦਾਵਲੀ ਭਗਵੰਤ ਮਾਨ ਨੇ ਰਾਜ ਕੰਵਲ ਸਾਹਿਬ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਬਾਰੇ ਇਹ ਵਰਤੀ ਸੀ ਕਿ ਰਸੋਈ ਚੋਂ ਬਰਾਮਦ ਹੋਏ, ਉਹ ਤੂੰ ਨਿਕੰਮਿਆ ਕਲਯੁਗੀ ਜੀ, ਤੂੰ ਕੀ ਗੁਰੂ ਸਾਹਿਬ ਨੂੰ ਬਰਾਮਦ ਕਰਨ ਜੋਗਾ ਹੋ ਗਿਆ? ਹੁਣ ਤੂੰ ਐਡਾ ਹੰਕਾਰਿਆ ਗਿਆ। ਗੁਰੂ ਸਾਹਿਬ ਜੀ ਦੀ ਸਾਰੀ ਇਸ ਦੁਨੀਆ ਨੂੰ, ਸ੍ਰਿਸ਼ਟੀ ਨੂੰ ਬਣਾਉਣ ਵਾਲੇ, ਔਰ ਕਿਹੜੇ ਸਰੂਪ ਉੱਥੋਂ ਲੱਭੇ ਨਹੀਂ ਲੱਭੇ ਤੁਸੀਂ ਸਭ ਜਾਣਦੇ ਹੋ। ਪਹਿਲਾਂ ਅਕਾਲ ਤਖਤ ਸਾਹਿਬ ਬਾਰੇ ਮਾੜੀ ਸ਼ਬਦਾਵਲੀ, ਫਿਰ ਜਾ ਕੇ ਲੰਮਾ ਪਿਆ,
ਗੋਲਕਾਂ ਬਾਰੇ
ਗੋਲਕਾਂ ਬਾਰੇ ਬੋਲੇ ਜੀ।
ਫਿਰ ਜਹੇਦਾਰ ਸਾਹਿਬ ਬਾਰੇ ਮਾੜੀ ਸ਼ਬਦਾਵਲੀ, ਫਿਰ ਲੰਮਾ ਪਿਆ, ਫਿਰ ਰਾਜ ਕੰਵਲ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਬਾਰੇ ਜਾ ਕੇ ਬੋਲਿਆ, ਫਿਰ ਮੈਨੇਜਮੈਂਟ ਕੋਲ ਜਾ ਕੇ ਲੰਮੇ ਪਏ, ਤੇ ਹੁਣ ਬਾਬਾ ਜੀ ਬਿਆਸ ਵਾਲਿਆਂ ਕੋਲ ਲੰਮੇ ਪੈਣਗੇ।
ਜਥੇਦਾਰ ਸਾਹਿਬਾਨ।
ਮਗਰ ਮੈਂ ਕਹਿੰਦਾ ਜੇ they are serious, sincere ਨੇ ਕਿ ਜੋ ਬਾਬਾ ਜੀ ਦੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ ਜਾਂ ਜੋ ਸ਼ਬਦਾਵਲੀ ਉਹਨਾਂ ਲਈ ਵਰਤੀ, ਫਿਰ ਪਹਿਲਾਂ ਕੇਜਰੀਵਾਲ ਡਿਸਮਿਸ ਕਰੇ ਭਗਵੰਤ ਮਾਨ ਨੂੰ, ਨਹੀਂ ਤਾਂ ਫੋਕੀਆਂ ਗੱਲਾਂ ਦਾ ਕਿਸੇ ਨੇ ਨਾ ਨੋਟਿਸ ਲੈਣਾ, ਨਾ ਉਸ ਗੱਲ ਨੂੰ ਤਵੱਜੋ ਦੇਣਾ।
ਅਖੀਰਲਾ ਸਵਾਲ ਹੈ, ਅਖੀਰਲਾ ਸਵਾਲ ਹੈ, ਪੰਜਾਬ ਦੀ ਸਿਆਸੀ ਫਿਜ਼ਾ ਨੂੰ ਹੁਣ ਕਿਸ ਤਰ੍ਹਾਂ ਵੇਖਦੇ ਹੋ? ਇੱਕ ਸਾਲ ਰਹਿ ਗਿਆ ਇਲੈਕਸ਼ਨ।
ਦੇਖੋ, ਮੈਂ ਬੜਾ ਕਲੀਅਰ ਆ।
ਹੁਣ ਤੁਸੀਂ ਸਾਰਾ ਮਾਝਾ ਸਾਂਭੋਗੇ ਜਾਂ ਕੱਲਾ ਮਜੀਠਾ ਸਾਂਭੋਗੇ ਜੀ?
ਦੇਖੋ, ਬੜੀ ਮੈਂ ਗੱਲ ਤੇ ਕਲੀਅਰ ਆ, ਮਜੀਠਾ ਸਾਂਭਣਗੇ ਲੋਕ,
ਤੁਸੀਂ ਮਾਝਾ ਸਾਰਾ ਸਾਂਭੋਗੇ?
ਮਜੀਠਾ ਸਾਂਭਣਗੇ ਲੋਕ।
ਲੋਕ ਸਾਂਭਣਗੇ ਮੈਨੂੰ ਤੇ ਮੈਂ ਸਾਂਭੂਗਾ ਤੁਹਾਨੂੰ, ਤੇ ਆਪਾਂ ਰਲ ਮਿਲ ਕੇ ਸਾਂਭਾਂਗੇ ਤੇ ਬੰਦੇ ਦਾ ਪੁੱਤ ਬਣਾਵਾਂਗੇ ਵਿਰੋਧੀਆਂ ਨੂੰ, ਜਿਨ੍ਹਾਂ ਨੇ ਪੰਜਾਬ ਦਾ ਜਾਂ ਆਮ ਆਦਮੀ ਪਾਰਟੀ ਨੇ ਬੇੜਾ ਗਰਕ ਕੀਤਾ। ਔਰ ਮੈਂ ਤੁਹਾਨੂੰ ਬੜੀ ਕਲੀਅਰਲੀ ਕਹਿ ਦਿਆਂ, ਪੰਜਾਬ, you have to realise ਅੱਜ ਪੰਜਾਬ ਦਾ ਲਾਅ ਐਂਡ ਆਰਡਰ ਕੀ ਹੈ। ਇਹ ਅੱਜ ਕਿਸੇ ਦਾ ਬੱਚਾ ਕੱਲ ਆਪਣਾ ਕਿਸੇ ਦਾ ਹੋ ਸਕਦਾ ਹੈ। ਅੱਜ ਕਿਸੇ ਦੀ ਧੀ ਭੈਣ ਕੱਲ ਆਪਣੇ ਚੋਂ ਕੋਈ ਹੋ ਸਕਦਾ ਹੈ। ਇਹ ਪਤਾ ਤਾਂ ਲੱਗ ਨਹੀਂ ਰਿਹਾ ਗੋਲੀ ਕਿਤੇ ਚੱਲੂਗੀ। ਤੇ ਮੁੱਖ ਮੰਤਰੀ ਸੁੱਤਾ। 5 ਲੱਖ ਕਰੋੜ ਦਾ ਕਰਜ਼ਾ ਹੈ ਜੀ ਪੰਜਾਬ ਤੇ, ਹੁਣ ਕੌਣ ਦਊਗਾ ਇਹ ਕਰਜ਼ਾ? ਪੰਜਾਬ ਦੇ ਅੱਜ ਬਾਰਡਰ ਸਟੇਟ ਦੇ ਹਾਲਾਤ ਇਹ ਹੈ ਕਿ ਇਹ ਪੰਜਾਬ ਦੇ ਫਾਈਨੈਂਸ਼ੀਅਲ ਹੈਲਥ ਐਮਰਜੈਂਸੀ 'ਚ ਨੇ। ਸੋ ਅੱਜ ਬੜਾ ਜ਼ਰੂਰੀ ਹੈ ਕਿ ਅਸੀਂ ਸਾਰੇ ਪੰਜਾਬ ਦੀ ਗੱਲ ਕਰੀਏ ਔਰ ਪੰਜਾਬ ਦੀ ਇਸ ਆਵਾਜ਼ ਨੂੰ ਬੁਲੰਦ ਕਰੀਏ।
ਤੁਸੀਂ ਗੈਂਗਸਟਰ ਤਿਉਹਾਰ ਦੇ ਨਾਂ ਤੇ ਹਜ਼ਾਰਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਔਰ ਮੈਂ ਅਗਲੀ ਗੱਲ ਕਹਿ ਦਿਆਂ ਜੀ, ਮੈਂ ਇੱਕ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਗੱਲ ਕਰਕੇ ਪੰਥਕ ਸਫਿਆਂ ਨੂੰ ਇਕੱਠੇ ਕਰਨਾ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠੇ ਕਰਦੇ ਆ, ਇਹ ਮੇਰਾ ਇੱਕ ਟੀਚਾ ਵੀ ਹੈ, ਮੇਰਾ ਇੱਕ ਸੁਪਨਾ ਵੀ ਹੈ। ਔਰ ਮੈਂ ਸਮਝਦਾ ਕਿ ਸਾਨੂੰ ਸਭ ਨੂੰ ਤੇਰੀ ਮੇਰੀ ਛੱਡ ਕੇ, ਆਪਣੇ ਪਰਸਨਲ ਸਵਾਰਥ ਛੱਡ ਕੇ ਪੰਜਾਬ ਖਾਤਰ ਇਕੱਠੇ ਵੀ ਹੋਣਾ ਪੈਣਾ ਔਰ ਇਕੱਠੇ ਹੋ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਨਾ, ਪੰਜਾਬੀਅਤ ਦੀ ਆਵਾਜ਼ ਨੂੰ ਬੁਲੰਦ ਕਰਨਾ, ਦਿੱਲੀ ਦੇ ਰਿਮੋਟ ਕੰਟਰੋਲ ਨੂੰ ਭਜਾਉਣ ਲਈ ਸਾਡੀ ਸਭ ਦੀ ਜ਼ਿੰਮੇਵਾਰੀ ਵੀ ਬਣਦੀ।
ਪਰ ਮਜੀਠੀਆ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਸ਼ਰਤ ਰੱਖੀ ਹੈ, ਏਕਾ ਤਾਂ ਹੋਊ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ।
ਚਲੋ ਉਹ ਕੀ ਸ਼ਰਤ ਰੱਖਦੇ ਆ, ਉਹਦਾ ਕੋਈ ਮਾਇਨਾ ਨਹੀਂ। ਮੇਰੇ ਨਾਲ ਬੜੇ ਸੰਪਰਕ 'ਚ ਨੇ ਔਰ ਜਿਹੜੇ ਲੀਡਰ ਉਹ ਸੰਪਰਕ 'ਚ ਨੇ ਜਿਹੜੇ ਕਈ ਵਾਰੀ ਐਮਐਲਏ ਤੇ ਐਮਪੀ ਵਜ਼ੀਰ ਰਹਿ ਚੁੱਕੇ ਆ, ਇਸ ਲਈ ਉਹਨਾਂ ਕਿਸੇ ਨੇ ਮੇਰੇ ਨਾਲ ਇਹੋ ਜਿਹੀ ਸ਼ਰਤ ਨਹੀਂ ਰੱਖੀ ਔਰ ਸ਼ਰਤਾਂ ਰੱਖ ਕੇ ਕਦੇ ਕੋਈ ਇਕੱਠੇ ਨਹੀਂ ਹੁੰਦਾ। ਇਸ ਲਈ ਬਗੈਰ ਸ਼ਰਤ ਪੰਜਾਬ ਦੇ ਭਲੇ ਵਾਸਤੇ ਅਸੀਂ ਇਕੱਠੇ ਹੋਣਾ। ਔਰ ਮੈਂ ਧੰਨਵਾਦੀ ਹਾਂ ਕਿ ਜਿਨ੍ਹਾਂ ਲੀਡਰਾਂ ਨੇ ਇਸ ਗੱਲ ਦਾ ਸਵਾਗਤ ਵੀ ਕੀਤਾ। ਅੱਜ ਸਿਮਰ ਬਰਨਾਲਾ ਜੀ ਮੇਰੇ ਨਾਲ ਗੱਡੀ ਚਲਾ ਕੇ ਆਏ, ਉਹਨਾਂ ਨੇ ਅੱਜ ਇਸ ਗੱਲ ਦੀ ਸ਼ੁਰੂਆਤ ਕੀਤੀ ਹੈ। ਹੌਲੀ ਹੌਲੀ ਅਸੀਂ ਹੋਰ ਵੀ ਇਸ ਕਾਫਲੇ ਨੂੰ ਵੱਡਾ ਕਰਾਂਗੇ।
ਵਰਕਰ ਮਾਯੂਸ ਸੀਗਾ ਤੁਹਾਡੇ ਅੰਦਰ ਜਾਣ ਤੋਂ ਬਾਅਦ, ਇੱਕ ਸੁਨੇਹਾ ਤੁਹਾਡੇ ਵਰਕਰਾਂ ਨੂੰ, ਤੁਹਾਡੇ ਸਪੋਰਟਰਾਂ ਨੂੰ, ਇੱਕ ਸੁਨੇਹਾ, ਮਾਯੂਸ ਸੀਗੇ।
ਕਿਹੜੇ ਕਿਹੜੇ ਲਫ਼ਜ਼ਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਾਂ? ਮੈਂ ਤਾਂ ਇਹਨਾਂ ਨੂੰ ਇਹੀ ਕਹੂੰਗਾ, ਹੁਣ ਭਾਈ ਸੁਨੇਹਾ ਘੱਲਾ ਦਿਓ ਰੰਗੇ ਬਿੱਲੇ ਨੂੰ, ਟਾਈਗਰ ਅਭੀ ਜਿਉਂਦਾ ਹੈ। ਔਰ ਮੈਂ ਕਹਿੰਦਾ ਇਹ ਮੁੱਛਾਂ ਨੂੰ ਵੱਟ ਇਹ ਨਾ ਸਮਝ ਲਿਓ ਕਿ ਕੋਈ ਹੰਕਾਰ ਨਾਲ ਮੈਂ ਕਰਦਾ। ਭਾਈ ਜਦ ਸਾਨੂੰ ਦਬੋਗੇ, ਸਾਨੂੰ ਦਬਾਓਗੇ, ਤੇ ਤੁਸੀਂ ਕੀ ਸਮਝਦੇ ਹੋ ਕਿ ਅਸੀਂ ਹੱਥ ਜੋੜ ਕੇ ਕਵਾਂਗੇ ਦੱਬ ਦਿਓ, ਦਬਾ ਦਿਓ? ਪੰਜਾਬੀ ਨੂੰ ਇਹ ਇਜਾਜ਼ਤ ਨਹੀਂ ਗੁਰੂ ਵੱਲੋਂ। ਜਿਹੜਾ ਸਤਿਕਾਰ ਦਊਗਾ ਉਹਦੇ ਅੱਗੇ ਸੀਸ ਵੀ ਝੁਕੂ ਤੇ ਉਹਦਾ ਧੰਨਵਾਦ ਵੀ ਕਰਾਂਗੇ।
ਤਾਰਾ ਚੁੱਕ ਪਿੱਛੇ।
ਜਿਹੜਾ ਬੇਇਨਸਾਫੀ ਕਰੂ, ਸਾਧ ਸੰਗਤ ਜੀ, ਫਿਰ ਉਹਨੂੰ ਸਿੱਧੇ ਹੋ ਕੇ ਟੱਕਰਾਂਗੇ ਵੀ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਪਿੱਛੇ ਜੀ, ਪਿੱਛੇ।